ਹਾਂਜੀ ਸੋਹਣਿਓ, ਅੱਜ ਪਹੁੰਚੇ ਹਾਂ ਨਾਭੇ ਦੀ ਜਰਖੇਜ ਧਰਤੀ ਤੇ, ਪ੍ਰੀਤ ਦੇ ਪਲਾਂਟ 'ਚ, ਜਿੱਥੇ ਟਰੈਕਟਰ ਮੈਨੂਫੈਕਚਰ ਹੁੰਦਾ ਹੈ। ਤੇ ਜੇ ਮੈਂ ਗਲਤ ਨਾ ਹੋਵਾਂ, ਜਿਹੜਾ ਪ੍ਰੀਤ ਦਾ ਪਲਾਂਟ ਆ, ਪੰਜਾਬ ਦਾ ਜਾਂ ਨਾਰਥ ਇੰਡੀਆ ਦਾ ਦੂਜੇ ਤੀਜੇ ਨੰਬਰ ਦਾ ਵੱਡਾ ਪਲਾਂਟ ਆ, ਦੂਜੇ ਤੀਜੇ ਨੰਬਰ ਦਾ ਤਾਂ ਪੱਕਾ ਹੀ ਆ। ਤੇ ਬਹੁਤ ਵੱਡੇ ਸੁਧਾਰ ਟਰੈਕਟਰ ਦੇ ਵਿੱਚ ਪ੍ਰੀਤ ਨੇ ਲਿਆਂਦੇ ਨੇ, ਜਿਹੜੇ ਅੱਗੇ ਆਪਾਂ ਵੀਡੀਓ 'ਚ ਡਿਸਕਸ ਕਰਾਂਗੇ। ਮੈਨੂਫੈਕਚਰਿੰਗ ਪੂਰੀ ਜੋਰਾਂ ਸ਼ੋਰਾਂ ਤੇ ਚੱਲ ਰਹੀ ਆ। ਵੀਡੀਓ ਸਿਰੇ ਤੱਕ ਦੇਖ ਲਿਓ, ਬੱਲੇ ਬੱਲੇ ਕਰਾ ਦਾਂਗੇ। ਆ ਜਾਓ ਫਿਰ। ਹਾਂਜੀ ਸੋਹਣਿਓ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਹੁੰਚੇ ਹਾਂ ਨਾਭੇ ਪ੍ਰੀਤ ਦੇ, preet tractor ਐਂਡ ਕੰਬਾਈਨਜ਼ ਆ ਜਿਹੜਾ, ਉਹਨਾਂ ਦੇ ਟਰੈਕਟਰ ਪਲਾਂਟ ਦੇ ਵਿੱਚ। ਮੈਂ ਫੇਰ ਰਿਪੀਟ ਕਰਨਾ ਚਾਹੁੰਦਾ, ਪੰਜਾਬ ਦਾ ਇਹ, ਜੇ ਮੈਂ ਗਲਤ ਨਾ ਹੋਵਾਂ, ਦੂਜੇ ਜਾਂ ਤੀਜੇ ਨੰਬਰ ਦਾ ਵੱਡੀ ਮੈਨੂਫੈਕਚਰਿੰਗ ਯੂਨਿਟ ਆ ਪ੍ਰੀਤ ਦੀ, ਜਿਹੜੀ ਨਾਭੇ ਵਿਖੇ ਆ। ਤੇ ਇੱਕ ਗੱਲ ਮੈਂ ਥੋੜ੍ਹੀ ਜਿਹੀ ਇਮੋਸ਼ਨਲ ਐਡ ਔਨ ਕਰੂੰਗਾ। ਅਸੀਂ ਪ੍ਰੀਤ ਦਾ ਕੰਮ ਕਰਿਆ ਕੋਵਿਡ ਦੇ ਦੌਰਾਨ, ਜਦੋਂ 19 ਨੰਬਰ ਬਿਮਾਰੀ ਸੀ ਤੇ ਬੜਾ ਜੋਰਾਂ ਸ਼ੋਰਾਂ ਤੇ ਕੰਮ ਹੁੰਦਾ ਸੀ। ਹੁਣ ਜਦੋਂ ਵੀ ਕਿਤੇ ਨਾਭੇ ਲੰਘੀਦਾ ਨਾ ਗੇਟ ਅੱਗੇ ਦੀ, ਇੱਕ ਵਾਰ ਨਿਗਾਹ ਉਧਰ ਨੂੰ ਫੈਕਟਰੀ ਵੱਲ ਨੂੰ ਜਾਂਦੀ ਆ। ਜਿਹੜਾ ਸਮਾਂ ਉਹ ਭਾਵੇਂ ਤੁਹਾਡਾ ਮਾੜਾ ਵੀ ਲੰਘਿਆ ਹੋਵੇ, ਪਰ ਸਾਡਾ ਤਾਂ ਚਲੋ ਚੰਗਾ ਹੀ ਲੰਘਿਆ ਤੇ ਉਹ ਯਾਦ ਆਉਂਦਾ ਸਮਾਂ। ਬਹੁਤ ਜੋਰਾਂ ਸ਼ੋਰਾਂ ਨਾਲ ਟਰੈਕਟਰ ਵੇਚਣਾ, ਰਾਤਾਂ ਨੂੰ ਬੈਠੇ ਰਹਿਣਾ, ਸਾਹਿਬ ਨੂੰ ਕਹੀ ਜਾਣਾ, "ਸਰ, ਸਾਨੂੰ ਟਰੈਕਟਰ ਦਿਓ ਜੀ, ਟਰੈਕਟਰ ਦਿਓ," ਹੈ ਨਾ। ਬੜਾ ਨਜ਼ਾਰਾ ਆਇਆ ਉਹਨਾਂ ਟਾਈਮਾਂ 'ਚ ਯਾਰ, ਉਹ ਮੈਨੂੰ ਕਦੇ ਜ਼ਿੰਦਗੀ 'ਚ ਟਾਈਮ ਨਹੀਂ ਭੁੱਲਣਾ। ਸੋ ਮਹਾਰਾਜ ਅੱਗੇ ਅਰਦਾਸ ਹੈ ਕਿ ਫੇਰ ਦੁਬਾਰੇ ਜੋਰਾਂ ਸ਼ੋਰਾਂ ਤੇ ਕੰਮ ਚੱਲੇ, ਕਿਉਂਕਿ ਸਾਹਿਬ ਨੇ ਦੁਬਾਰੇ ਆ ਜਿਹੜੀ ਉਹ ਸਕੀਮ ਟਰੈਕਟਰਾਂ ਤੇ ਦੇ ਦਿੱਤੀ ਆ। ਟੂ ਵੀਲ ਡਰਾਈਵ ਆ ਜਿਹੜਾ ਯੋਧਾ ਸੁਪਰ 3 ਸਿਲੰਡਰ, ਉਹਦਾ ਵੀ ਰੇਟ ਘਟਾ ਕੇ ਬਹੁਤ ਰੀਜ਼ਨੇਬਲ ਕਰਤਾ। ਤੁਸੀਂ ਆਪਣੇ ਨੀਅਰੈਸਟ ਡੀਲਰ ਸਾਹਿਬਾਨ ਨਾਲ ਕੰਟੈਕਟ ਕਰ ਸਕਦੇ ਹੋ, ਭਾਵੇਂ ਤੁਸੀਂ ਫੈਕਟਰੀ ਆ ਕੇ ਕੰਟੈਕਟ ਕਰ ਸਕਦੇ ਹੋ ਜਾਂ ਹੈਲਪਲਾਈਨ ਨੰਬਰ ਤੇ ਕਾਲ ਕਰ ਸਕਦੇ ਹੋ। ਜਿਹੜਾ ਯੋਧਾ ਸੁਪਰ 4 ਵੀਲਰ ਆ, ਉਹਦੇ ਤੇ ਵੀ ਸਕੀਮ ਦੇਤੀ। ਮੈਂ ਇੱਥੇ ਰੇਟ ਕੋਡ ਕਰਾਂ ਕਿ ਨਾ ਕਰਾਂ ਯਾਰ, ਕਿ ਕਰੇ ਦਵਾਂ? ਇਹ 6.25 ਦੇ ਏੜ ਗੇੜ ਤੁਹਾਨੂੰ, ਮੰਨ ਲਓ 6 ਤੋਂ ਉੱਪਰ ਉੱਪਰ, 6.25, 6.5 ਦੇ ਏੜ ਗੇੜ ਤੁਹਾਨੂੰ ਇਹ ਟੂ ਵੀਲ ਟਰੈਕਟਰ ਮਿਲਣਾ। ਜਿਹੜਾ ਫੋਰ ਵੀਲਰ ਟਰੈਕਟਰ ਆ, ਉਹ ਤੁਹਾਨੂੰ 8.5 ਤੋਂ 8,70-80 ਹਜ਼ਾਰ ਦੇ ਅਟੇ ਸਟੇ ਮੇਰਾ ਖਿਆਲ ਹੈ ਮਿਲ ਜਾਣਾ। ਤੇ ਬਾਕੀ ਰੇਟ ਮੈਂ ਪਹਿਲਾਂ ਵੀ ਕਹਿੰਦਾ ਹੁੰਦਾ, ਕੋਡ ਕਰਨਾ ਸੰਭਵ ਨਹੀਂ। ਉਹ ਤੁਸੀਂ ਚਾਹੇ ਸਾਹਿਬ ਨਾਲ ਆ ਕੇ ਗੱਲ ਕਰੋ, ਚਾਹੇ ਨੀਅਰੈਸਟ ਜਿਹੜੇ ਡੀਲਰ ਨੇ ਉਹਨਾਂ ਨਾਲ ਗੱਲ ਕਰ ਲਓ, ਠੀਕ ਆ ਜੀ। ਅਗਲੀਆਂ ਗੱਲਾਂ ਇਹ ਨੇ ਵੀ ਤੁਸੀਂ ਨਾਲੇ ਤਾਂ ਫੈਕਟਰੀ ਦੇਖੀ ਜਾਓ, ਮੈਂ ਨਾਲ ਨਾਲ ਤੁਹਾਨੂੰ ਦੱਸੀ ਜਾਂਦਾ ਸਾਰਾ ਕੁਝ। ਇਹ ਜੀ ਤਿੰਨ ਸਿਲੰਡਰ ਦਾ ਇੰਜਣ ਆ। ਇੱਕ ਮੈਂ ਗੱਲ ਐਡ ਔਨ ਕਰੂੰਗਾ ਕਿ ਜਿਹੜਾ ਤਿੰਨ ਸਿਲੰਡਰ ਦੀ ਪਰਫਾਰਮੈਂਸ ਆ, ਉਹ ਚਾਰ ਸਿਲੰਡਰ ਨਾਲੋਂ ਬੈਟਰ ਆ, ਕਿਉਂਕਿ ਮੈਂ ਇੱਕ ਛੋਟੀ ਜਿਹੀ ਗੱਲ ਫਟਾਫਟ ਦੱਸ ਦਿੰਦਾ। ਅਸੀਂ 6049 ਦੇਤਾ, ਇੱਕ 955 ਦੇਤਾ। ਉਹਨਾਂ ਜ਼ਿਮੀਂਦਾਰਾਂ ਦੀ ਪੈ ਗਈ ਲੜਾਈ। 6049 ਨਾਲੋਂ 955 ਤਿੰਨ ਸਿਲੰਡਰ ਪਰਫਾਰਮ ਵੱਧ ਕਰਦਾ ਸੀ ਤੇ ਤੇਲ ਖਰਚਾ ਘਟਾਉਂਦਾ ਸੀ। ਹੁਣ ਇਹ ਤਿੰਨ ਸਿਲੰਡਰ 'ਚ ਟਰੈਕਟਰ ਆ, ਤੇ 2 ਵੀਲ, 4 ਵੀਲ ਦੋਨੇ ਵੇਰੀਐਂਟਸ 'ਚ ਅਵੇਲੇਬਲ ਆ। ਅਗਲੀ ਸਭ ਤੋਂ ਵੱਡੀ ਗੱਲ, ਜਿਹੜਾ ਟਰਾਂਸਮਿਸ਼ਨ ਆ ਉਹ ਪਿਓਰ ਕਰਾਰੋ ਦਾ ਕਰਤਾ, ਅੱਗੇ ਵੀ ਕਰਾਰੋ ਹੈ, ਪਿੱਛੇ ਵੀ ਕਰਾਰੋ ਹੈ। ਇੱਕ ਬਹੁਤ ਵੱਡਾ ਪੰਜਾਬ ਦਾ ਬ੍ਰਾਂਡ ਆ ਤੇ ਉਹ ਮਤਲਬ ਉਹਦਾ ਬਾਹਲਾ ਵੱਡਾ ਬ੍ਰਾਂਡ ਆ, ਉਹ ਸਾਰਾ ਕੁਝ ਆਪ ਵੇਚ ਬਣਾ ਕੇ ਟਰੈਕਟਰ ਤੇ ਲਾਉਂਦੇ ਆ ਸਾਰਾ ਸਮਾਨ, ਹਨਾ। ਤੇ ਉਹਨਾਂ ਦਾ ਜਿਹੜਾ ਰੇਟ ਆ ਇਸ ਟਰੈਕਟਰ ਨਾਲੋਂ ਕਿਤੇ ਜਾ ਕੇ ਉੱਪਰ, ਪਰ ਇਸ ਟਰੈਕਟਰ ਤੁਹਾਨੂੰ ਰੇਟ ਵੀ ਜਾਇਜ਼ ਮਿਲ ਜਾਣਾ, ਪਲੱਸ ਤੁਹਾਨੂੰ ਅੱਗੇ ਵੀ ਕਰਾਰੋ ਤੇ ਪਿੱਛੇ ਵੀ ਕਰਾਰੋ, ਬਕਾਇਦਾ ਅੱਗੇ ਵੀ ਸਟੈਂਪ ਲੱਗੀ ਵੀ ਆ, ਪਿੱਛੇ ਵੀ ਲੱਗੀ ਹੋਈ ਆ। ਮੈਟਾ ਦੀ lift, oil immersed brake, oil immersed ਤੇ ਸਾਈਡ ਸ਼ਿਫਟ, 3 ਸਪੀਡ, ਸਾਰੀਆਂ ਯਾਰ ਸਹੂਲਤਾਂ ਨੇ, ਕੋਈ ਘਾਟ ਹੀ ਨਹੀਂ ਕਿਸੇ ਪੱਖ ਤੋਂ। ਵੱਡੇ ਟਾਇਰ, 24 ਸਪੀਡ ਗੇਅਰ ਬਾਕਸ, ਵੱਡੇ ਟਾਇਰ, ਮਤਲਬ ਰੰਗ ਦੀ ਜੇ ਤੁਸੀਂ ਕੋਈ ਗੱਲ ਕਰੋ, ਇੰਨਾ ਪੇਂਟ ਦੀ ਕੁਆਲਿਟੀ, ਮਤਲਬ ਕੋਵਿਡ ਤੋਂ ਬਾਅਦ ਜਿਹੜੇ ਤੁਹਾਡੇ ਸ਼ਿਕਵੇ ਸ਼ਿਕਾਇਤਾਂ ਨੇ ਉਹ ਵੀ ਸਿਰ ਮੱਥੇ ਨੇ, ਠੀਕ ਆ। ਉਹ ਤੋਂ ਬਾਅਦ ਕੁਆਲਿਟੀ 'ਚ ਇੰਨੀ ਇੰਪਰੂਵਮੈਂਟ ਕੀਤੀ ਆ ਪ੍ਰੀਤ ਨੇ, ਇੰਨੀ ਕੁ ਇੰਪਰੂਵ ਕੀਤੀ ਆ ਕੁਆਲਿਟੀ ਕਿ ਤੁਸੀਂ ਇਮੈਜਿਨ ਹੀ ਨਹੀਂ ਕਰ ਸਕਦੇ। ਫੈਂਡਰਾਂ ਤੋਂ ਲੈ ਕੇ, ਰੰਗ ਤੋਂ ਲੈ ਕੇ, ਇੰਜਣ ਤੋਂ ਲੈ ਕੇ, ਇੰਨਾ ਕੁ ਮੈਂ ਤੁਹਾਨੂੰ ਦਾਅਵੇ ਨਾਲ ਕਹਿਣਾ, ਹੁਣ ਜਿਹੜੀ ਟਰੈਕਟਰ 'ਚ ਕੰਪਲੇਂਟ ਆ ਉਹ 0% ਆ, ਕੰਪਲੇਂਟ ਖਤਮ ਹੋ ਗਈ ਬਿਲਕੁਲ। ਕੰਪਲੇਂਟ ਹੈ ਕਿੱਥੇ ਸੀ, ਇੱਕ ਮਿੰਟ ਆਪਾਂ ਉਹ ਵੀ ਗੱਲ ਕਰ ਲੈਂਦੇ ਹਾਂ। ਆਪਾਂ ਗੇਅਰ ਦੀ ਕੰਪਲੇਂਟ ਕਰਦੇ ਸੀ, ਗੇਅਰ ਦਾ ਬਾਈ ਦੁੱਖੇ ਚੱਕਤਾ, ਗੇਅਰੇ ਕਰਾਰੋ ਠੋਕਤਾ, ਅੱਗੇ ਵੀ ਕਰਾਰੋ ਲਾਤਾ। ਅੱਗੇ ਉਹ ਜਿਹੜੀਆਂ ਤੋਂ ਆਪਾਂ ਵੀਡੀਓ ਵਾਇਰਲ ਕਰਦੇ ਸੀ, ਕਹਿੰਦੇ ਸੀ ਵੀ ਟਰੈਕਟਰ ਜੋੜ ਤੋਂ ਨਿਕਲ ਜਾਂਦਾ, ਉਹ ਵੀ ਡਬਲ ਸਪੋਰਟ ਲਾਤੀ, ਉਹ ਵੀ ਨਿਕਲਣ ਤੋਂ ਹਟਾਤਾ। ਸਟਾਰਟਰ ਚੇਂਜ ਕਰਤਾ, ਪੰਪ ਚੇਂਜ ਕਰਤੇ ਹਾਈਡ੍ਰੋਲਿਕ ਵਾਲੇ, ਮਤਲਬ ਕਿਤੇ ਵੀ ਕਿਸੇ ਪੱਖ ਤੋਂ ਕੋਈ ਕਮੀ ਆ ਜਿਹੜੀ ਉਹ ਛੱਡੀ ਓ ਨਹੀਂ। ਜਿਹੜਾ ਯੋਧਾ ਸੁਪਰ ਆਇਆ 6049 ਦੇ ਵਿੱਚ, ਲਾਈਟਾਂ ਚੇਂਜ ਕਰਤੀਆਂ, ਹਰ ਚੀਜ਼ 'ਚ ਇੰਪਰੂਵਮੈਂਟ ਆ, ਹਰ ਚੀਜ਼ ਦੇ ਵਿੱਚ। ਅਗਲੀ ਗੱਲ ਆ ਜਾਂਦੀ ਆ ਰੇਟ ਦੀ। ਇਸ ਰੇਟ ਦੇ ਵਿੱਚ ਆਹ ਸਮਾਨ ਲਾ ਕੇ ਮੈਂ ਨਹੀਂ ਮੰਨਦਾ ਵੀ ਆਪਾਂ ਨੂੰ ਕਿਤੋਂ ਟਰੈਕਟਰ ਮਿਲ ਜੂਗਾ, ਬਹੁਤ ਮੁਸ਼ਕਲ ਆ। ਮੈਂ ਜਿਹੜੀ ਵੀ ਚੀਜ਼ ਜਿੰਨੀ ਹੁੰਦੀ ਆ ਉਨੀ ਕੁ ਕਹਿਣ ਦੀ ਕੋਸ਼ਿਸ਼ ਕਰਦਾ। ਜਿਹੜਾ ਵੀ ਕੋਈ ਕੰਪਨੀ ਆ, ਜਿਹੜੀ ਵੀ ਕੋਈ ਬ੍ਰਾਂਡ ਆ, ਜਿੱਦਾਂ ਦਾ ਉਹ ਮਟੀਰੀਅਲ ਯੂਜ਼ ਕਰਦੀ ਆ, ਜਿੱਦਾਂ ਦਾ ਉਹ ਮਟੀਰੀਅਲ ਲਾਉਂਦੀ ਆ, ਮੈਂ ਉਹੀ ਦੱਸਦਾ। ਜੇ ਕਰਾਰੋ ਲੱਗਿਆ ਵਾ ਤਾਂ ਮੈਂ ਕਰਾਰੋ ਕਹਿ ਦੂੰਗਾ, ਦੂਆ ਲੱਗਿਆ ਵਾ ਤਾਂ ਮੈਂ ਦੂਆ ਕਹਿ ਦੂੰਗਾ, ਪਰ ਉੱਪਰ ਬਕਾਇਦਗੀ ਨਾਲ ਲਿਖਿਆ ਹੋਇਆ ਤੇ ਇਸ ਗੱਲ ਦੀ ਮੇਰੀ ਜ਼ਿੰਮੇਵਾਰੀ ਹੈ ਜੇ ਕਰਾਰੋ ਨਾ ਹੋਵੇ। ਕਈ ਬੰਦਿਆਂ ਨੂੰ ਇਹ ਲੱਗ ਜਾਂਦਾ ਨਾ ਵੀ ਜੀ ਆਪ ਬਣਾਇਆ ਹੋ ਸਕਦਾ, ਬਿਲਕੁਲ ਨਹੀਂ ਬ੍ਰਦਰ। ਮਤਲਬ ਬੈਸਟ ਟਰੈਕਟਰ ਅੱਜ ਦੇ ਟਾਈਮ 'ਚ ਜੇ ਆਪਾਂ ਕਿਤੇ ਗਿਣੀਏ ਇਹਨੂੰ, ਇਸ ਰੇਟ ਦੇ ਵਿੱਚ ਬੈਸਟ ਟਰੈਕਟਰ ਆ। ਅਗਲੀ ਆ ਗਈ ਤਿੰਨ ਸਿਲੰਡਰ ਦੀ ਗੱਲ। ਬਹੁਤ ਬੰਦਿਆਂ ਦੇ ਮਨਾਂ 'ਚ ਗੱਲ ਆ ਵੀ ਯਾਰ ਤਿੰਨ ਸਿਲੰਡਰ ਹੋ ਗਿਆ ਇਹ। ਕਦੇ ਵੀ ਤੁਸੀਂ ਜਿਹੜਾ ਆਪਣੇ ਕੋਲ ਪਹਿਲਾਂ 6049 ਉਹਦੇ ਨਾਲ ਇਹਨੂੰ ਚਲਾ ਕੇ ਦੇਖਿਓ, ਤੁਹਾਡਾ ਡੈਫੀਨੇਟਲੀ ਲੀਟਰ 1.5 ਲੀਟਰ ਫਿਊਲ ਦੀ ਕੰਜ਼ੰਪਸ਼ਨ ਘਟਣੀ ਆ। ਲੀਟਰ ਤਾਂ ਮੈਂ ਹੁਣੀ ਪੱਕਾ ਕਹਿਣਾ, ਬਾਕੀ ਵੱਧ ਘਟੂਗੀ ਵੈਸੇ, 1.5 ਤੱਕ ਜਾਊਗੀ, ਪਰ ਲੀਟਰ ਤਾਂ ਪੱਕਾ ਘਟਣਾ ਹੀ ਘਟਣਾ ਹੈ ਤੇਲ ਨੇ। ਔਰ ਜਿਹੜੀ ਤਿੰਨ ਸਿਲੰਡਰ ਦਾ ਇੰਜਨ ਦਾ ਡਿਜ਼ਾਈਨ ਆ, 855 ਅੱਜ ਤੱਕ ਇੰਨਾ ਕਿਉਂ ਕਾਮਯਾਬ ਹੋਇਆ? ਤਿੰਨ ਸਿਲੰਡਰ ਦਾ ਡਿਜ਼ਾਈਨ ਬਹੁਤ ਜ਼ਿਆਦਾ ਵਧੀਆ, ਪਰਫਾਰਮੈਂਸ ਵਾਈਜ਼ ਵੀ ਤੇ ਫਿਊਲ ਦੀ ਕੰਜ਼ੰਪਸ਼ਨ ਵਾਈਜ਼ ਵੀ। ਤੇ ਇਹ ਬਿਲਕੁਲ ਮਨ ਚੋਂ ਵਹਿਮ ਕੱਢ ਦਿਓ ਵੀ ਜੀ ਹੁਣ ਜ਼ੋਰ ਘੱਟ ਜਾਊਗਾ। ਤੇ 50 HP ਵਾਲੀ ਕਾਪੀ ਤੇ DI ਦੇ ਵਿੱਚ ਇਹ ਰਜਿਸਟਰਡ ਹੋਣਾ, ਕੋਈ ਇਹ CRDI ਨਹੀਂ ਹੈਗਾ, ਇਨਲਾਈਨ ਇੰਜਣ ਆ ਸਿੰਪਲ। ਤੇ ਬੜੇ ਜ਼ੋਰਾਂ ਸ਼ੋਰਾਂ ਨਾਲ ਮੈਨੂਫੈਕਚਰਿੰਗ ਚੱਲ ਰਹੀ ਆ, ਕਿਉਂਕਿ ਦੁਬਾਰਾ ਤੋਂ ਟਰੈਕਟਰ ਦੀ ਡਿਮਾਂਡ ਆ ਜਿਹੜੀ ਉਹ ਬਹੁਤ ਹੱਦ ਤੱਕ ਆ ਜਿਹੜੀ ਉਹ ਵੱਧ ਗਈ ਆ। ਲਾਈਟਾਂ ਤੋਂ ਲੈ ਕੇ, ਵਾਇਰਿੰਗ ਤੋਂ ਲੈ ਕੇ, ਕਲੱਚ ਤੋਂ ਲੈ ਕੇ ਜਿੰਨਾ ਮਟੀਰੀਅਲ ਆ ਉਹ ਸਾਰਾ ਹੀ ਕੁਆਲਿਟੀ ਉਹਦੀ ਦੁੱਗਣੀ ਵਧੀਆ ਕਰਤੀ ਵੀ ਫਾਰਮਰ ਨੂੰ ਕਿਸੇ ਕਿਸਮ ਦੀ ਕੋਈ ਸਮੱਸਿਆ ਨਾ ਆਵੇ। ਪਰ ਇਹ ਵੀ ਗੱਲ ਆ ਵੀ ਇਸ ਰੇਟ ਦੇ ਵਿੱਚ ਇੰਨਾ ਮਟੀਰੀਅਲ ਦੇਣਾ ਬਹੁਤ ਮੁਸ਼ਕਲ ਵਾਲਾ ਕੰਮ ਆ, ਇੰਨਾ ਸੌਖਾ ਕੰਮ ਨਹੀਂ ਹੈ। ਇਕੱਲਾ ਪ੍ਰੀਤ ਹੀ ਦੇ ਸਕਦਾ, ਹੋਰ ਨਹੀਂ ਕੋਈ ਦੇ ਸਕਦਾ। ਤੇ ਪਲਾਂਟ ਦੇ ਵਿੱਚ ਪੂਰੀਆਂ ਰੌਣਕਾਂ ਲੱਗੀਆਂ ਹੋਈਆਂ ਤੁਸੀਂ ਦੇਖ ਸਕਦੇ ਹੋ, ਪੂਰਾ ਜੋਰਾਂ ਸ਼ੋਰਾਂ ਨਾਲ ਟਰੈਕਟਰ ਬਣ ਰਿਹਾ। ਸੋ ਆਸ ਕਰਦੇ ਹਾਂ ਵੀ ਆਉਣ ਵਾਲੇ ਟਾਈਮ ਦੇ ਵਿੱਚ ਫੇਰ ਜਿਹੜੀ ਉਹ ਪੂਰੀ ਪ੍ਰੀਤ ਦੀ ਜਿਵੇਂ ਪਹਿਲਾਂ ਹਨੇਰੀ ਆਈ ਹੋਈ ਸੀ, ਪੂਰੀ ਹਨੇਰੀ ਆ ਜਾਣੀ ਆ ਵੀ ਚੱਕ ਲੋ ਰੱਖ ਲੋ ਹੋ ਜਾਣੀ ਆ। ਤੇ ਦੋ ਤਰ੍ਹਾਂ 'ਚ ਇਹ ਆਉਂਦਾ, ਜਿਵੇਂ ਮੈਂ ਤੁਹਾਨੂੰ ਦੱਸਿਆ 4 ਵੀਲ ਤੇ 2 ਵੀਲ, 3 ਸਿਲੰਡਰ, 24 ਸਪੀਡਾਂ, ਕਰਾਰੋ ਢਾਂਚਾ, ਮੈਟਾ ਦੀ ਲਿਫਟ। ਫਿਰ ਯਾਰ ਕਸਰ ਕਿੱਥੇ ਰਹਿ ਗਈ ਇਹ ਵੀ ਦੱਸੋ ਆਪਾਂ, ਹੈ ਨਾ। ਮੇਰਾ ਤਾਂ ਇਹੀ ਮੰਤਵ ਹੁੰਦਾ ਵੀ ਆਪਾਂ ਬ੍ਰਾਂਡ ਵਾਈਜ਼ ਬਿਲਕੁਲ ਨਾ ਜਾਈਏ, ਆਪਾਂ ਆਪਣੀ ਜੇਬ ਦੇਖੀਏ, ਆਪਾਂ ਆਪਣੀ ਜੇਬ ਦੇਖੀਏ, ਪਲੱਸ ਆਪਾਂ ਆਪਣਾ ਕੰਮ ਦੇਖੀਏ, ਆਪਾਂ ਆਪਣੀ ਸਹੂਲਤ ਦੇਖੀਏ ਵੀ ਆਪਾਂ ਨੂੰ ਕਿਹੜਾ ਟਰੈਕਟਰ ਕੀ ਬਚਾ ਕੇ ਦਿੰਦਾ। ਇਹੀ ਮੇਰਾ ਮੰਤਵ ਸੀ ਵੀ ਜਿਹੜੀ ਆ ਮੈਨੂਫੈਕਚਰਿੰਗ ਦੀ ਆ ਜਿਹੜੀ ਲਾਈਨ ਚੱਲ ਰਹੀ ਆ ਇਹ ਵੀ ਤੁਹਾਨੂੰ ਦਿਖਾਈਏ। ਤੇ ਆ ਜਿੱਦਾਂ ਤੁਸੀਂ ਆ ਇੰਟਰਕੂਲਰ ਵਗੈਰਾ ਦੇਖ ਰਹੇ ਹੋ, ਸਾਰੇ ਬ੍ਰਾਂਡਡ ਸਾਰਾ ਸਮਾਨ ਵਰਤਿਆ ਜਾਂਦਾ ਤੇ ਸਾਰੇ ਮੇਰਾ ਖਿਆਲ ਐਕਸਪੋਰਟ ਮਾਡਲ ਟਰੈਕਟਰ ਨੇ ਇਹ, ਕਿਉਂਕਿ ਪ੍ਰੀਤ ਐਕਸਪੋਰਟ ਬਹੁਤ ਹੁੰਦਾ, ਛੋਟਾ ਔਰਚਰਡ ਵੀ ਬਹੁਤ ਐਕਸਪੋਰਟ ਹੁੰਦਾ, ਦੂਜੇ ਆਹ ਵਾਲੇ ਟਰੈਕਟਰ ਵੀ ਬਹੁਤ ਐਕਸਪੋਰਟ ਹੁੰਦੇ ਨੇ। ਐਕਸਪੋਰਟ ਦੇ ਵਿੱਚ ਪੂਰਾ ਜੋਰਾਂ ਸ਼ੋਰਾਂ ਨਾਲ ਚੱਲ ਰਿਹਾ। ਤੇ ਹੁਣ ਆਪਾਂ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਹਨੇਰੀ ਠਾਲਣੀ ਆ। ਜਿਵੇਂ ਪਹਿਲਾਂ ਥਾਂ ਥਾਂ ਡੀਲਰ ਖੁੱਲ੍ਹ ਗਏ ਸੀ, ਸਾਰੇ ਥਾਂ ਡੀਲਰਸ਼ਿਪਾਂ ਹੋ ਜਾਣੀਆਂ ਨੇ। ਸੋ ਇੱਕ ਵਾਰੀ ਆਓ, ਭਾਵੇਂ ਤੁਸੀਂ ਪਲਾਂਟ ਆਓ, ਟਰੈਕਟਰ ਨੂੰ ਦੇਖੋ, ਕੋਈ ਮੈਂ ਨਹੀਂ ਕਹਿੰਦਾ ਮੇਰੇ ਕਹੇ ਤੇ ਤੁਸੀਂ ਜਾਓ, ਟਰੈਕਟਰ ਨੂੰ ਆ ਕੇ ਦੇਖੋ, ਤਸੱਲੀ ਕਰੋ ਆਪਣੀ, ਠੀਕ ਆ ਜੀ। ਜਾਂ ਜੇ ਤੁਹਾਡੇ ਕੋਈ ਨੇੜੇ ਡੀਲਰ ਆ, ਉੱਥੇ ਟਰੈਕਟਰ ਤੁਹਾਨੂੰ ਅਵੇਲੇਬਲ ਮਿਲਦਾ, ਉੱਥੇ ਆਪਣਾ ਤਸੱਲੀ ਨਾਲ ਦੇਖੋ, ਚਲਾ ਕੇ ਦੇਖੋ, ਗੇਅਰ ਦੀਆਂ ਸਪੀਡਾਂ ਦੇਖੋ, ਮਤਲਬ ਕਿ ਤੁਹਾਡਾ ਇਹ ਟਰੈਕਟਰ ਸੁਪਰ ਸੀਡਰ ਤੇ, ਰੋਟਾਵੇਟਰ ਤੇ, ਤੂੜੀ ਵਾਲੀ ਮਸ਼ੀਨ ਤੇ, ਜਾਂ ਜਿਹੜੇ ਹੁਣ ਨਵੇਂ ਇੰਪਲੀਮੈਂਟਸ ਆ ਰਹੇ ਨੇ ਉਹਨਾਂ ਤੇ ਤੁਹਾਨੂੰ ਫਿੱਟ ਬਹਿੰਦਾ, ਠੀਕ ਆ ਜੀ। ਆਪ ਆਪਣੇ ਹੱਥੀਂ ਆਪ ਚਲਾ ਕੇ ਦੇਖੋ, ਸੋ ਫੇਰ ਤੁਸੀਂ ਅੱਗੇ ਵਧੋ, ਠੀਕ ਆ ਜੀ। ਮੇਰਾ ਤਾਂ ਕੰਮ ਹੁੰਦਾ ਦੱਸਣਾ ਵੀ ਕਿਹੜੀ ਚੀਜ਼ 'ਚ ਕੀ ਆ, ਹਨਾ।
ਤੋ ਮੇਰਾ ਖਿਆਲ ਹੈ ਬਹੁਤ ਹੈ, ਸਾਰਾ ਕੁਝ ਹੋ ਗਿਆ। ਠੀਕ ਹੈ ਜੀ, ਜੇ ਕੋਈ ਰਹਿ ਗਿਆ ਹੋਇਆ ਤਾਂ ਫਿਰ ਆਪਾਂ ਲੰਘਦੇ ਵੜਦੇ ਦੁਬਾਰੇ ਕਰ ਲਾਂਗੇ। ਇਸ ਲਈ ਮੈਂ ਮਾਫੀ ਚਾਹੁੰਦਾ, ਮੈਂ ਬੰਦਾ ਇਕੱਲਾ ਸੀ ਉੱਦਣ, ਮੈਂ ਤਾਂ ਕਿਸੇ ਕੰਮ ਗਿਆ ਸੀ ਤੇ ਉੱਥੇ ਮੈਂ ਵੀਡੀਓ ਬਣਾਉਣ ਲੱਗ ਗਿਆ ਤੇ ਨਹੀਂ ਫਿਰ ਇਸ ਕਰਕੇ ਮੈਨੂੰ ਵੋਇਸ ਓਵਰ ਕਰਨੀ ਪਈ, ਨਹੀਂ ਤਾਂ ਫਿਰ ਆਪਾਂ ਵਿੱਚ ਖੜ੍ਹ ਕੇ ਬਣਾਉਂਦੇ ਹੁੰਦੇ ਹਾਂ। ਨੈਕਸਟ ਟਾਈਮ ਜਦੋਂ ਕਿਤੇ ਗਏ ਫਿਰ ਮੈਂ ਵਿੱਚ ਤੁਹਾਨੂੰ ਐਨ ਚਿਹਰਾ ਦਿਖਾ ਕੇ, ਮਾਈਕ ਲਾ ਕੇ ਵੀਡੀਓ ਬਣਾ ਲਾਂਗੇ। ਇਸ ਲਈ ਬ੍ਰਦਰ ਮੈਂ ਮਾਫੀ ਚਾਹੁੰਦਾ ਕਿਉਂਕਿ ਮੈਂ ਇਕੱਲਾ ਸੀ, ਜਿਹੜੇ ਦੋ ਮੇਰੇ ਨਾਲ ਮੇਰੇ ਛੋਟੇ ਭਰਾ ਸੀ ਉਹ ਕੈਮਰੇ ਦੇ ਆਦੀ ਨਹੀਂ ਸੀ। ਠੀਕ ਹੈ ਜੀ, ਸੋ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।